ਵੀ ਇਹਨਾਂ ਨੇ ਸਾਰਾ ਹੀ ਇਹ ਦਾਤਰ ਵੱਜੇ ਨੇ ਇਹਨੂੰ ਆਪਣਾ ਕੇ ਸਰੀਏ ਨਾਲ, ਜਿਸ ਤਰ੍ਹਾਂ ਵੀ ਉਹਨਾਂ ਜਦੋਂ ਫਲੱਸ਼ ਹੋਈ ਨਾਲ ਤੋੜੇ।
ਕਲੋਜ਼ ਕਲੋਜ਼ ਲਾਗੇ।
ਜਿਹੜੇ ਉਹ ਹੈਗੇ ਸੀ, ਉਹ ਪੁਲਿਸ ਵਾਲੇ ਲੈ ਗਏ ਨੇ।
ਤੇ ਵੇਖੋ, ਇਹਨਾਂ ਨੂੰ ਨਹੀਂ ਇਹਨਾਂ ਨੇ ਤੋੜਿਆ, ਇਹਨਾਂ ਨੂੰ ਉਹਨਾਂ ਨੇ ਡੁਪਲੀਕੇਟ ਚਾਬੀ।
ਮੈਨੂੰ ਤੇ ਚਾਬੀ ਲਾਈ। ਉਹਨਾਂ ਭਾਜੀ ਆਇਓ।
ਨਾ ਕਿਤੇ ਵੀ ਤੇ ਇੱਕ ਮਿੰਟ, ਇਹ ਦੇਖੋ ਨਾ, ਆ ਮੈਂ ਇੱਕ ਦਰਵਾਜ਼ਾ ਬੰਦ ਕਰਕੇ ਗਿਆ ਵਾਂ, ਠੀਕ ਹੈ?
ਹੂੰ। ਆਹੋ।
ਇਹ ਤਾਲਾ ਇੱਥੋਂ ਵੱਜ।
ਤੁਹਾਨੂੰ ਸਭ ਕੁਝ ਦੱਸਣਾ।
ਇਧਰੋਂ ਆਏ ਬੰਦੇ।
ਇਧਰੋਂ
ਇਧਰੋਂ ਆਏ।
ਆ ਪਰਸ ਦੀ ਵੀ ਜਿੱਪ ਖੁੱਲੀ ਹੋਈ ਹੈ, ਜਦ ਕਿ ਮੇਰਾ ਕੈਸ਼ ਇਹ 'ਚ ਪਿਆ ਹੁੰਦਾ। ਆਏ ਆ, ਅਲਮਾਰੀਆਂ ਬੰਦ ਸੀ, ਜਦ ਕਿ ਵੇਖਿਆ ਵਾ ਵੀ ਅਸੀਂ ਆਪਣੀ ਕਿਤੇ ਕੋਠੇ ਆਏ ਆ, ਵੇਖਿਆ ਵੀ ਕੁਝ ਹੈ ਤੇ ਨਹੀਂ, ਮਤਲਬ ਕਿ ਕੋਈ ਸਾਡੇ ਤੇ ਨੂੰ ਕੋਈ ਲੈ ਕੇ ਗਏ। ਦੇਖਿਆ ਕਿ ਜਦ ਪਰਸ, ਮੇਰੀ ਵਾਈਫ ਨੇ ਕਿਹਾ ਵੀ ਮੇਰੇ ਪਰਸ ਵੀ ਫੋਲੇ ਨੇ, ਅਲਮਾਰੀਆਂ ਦੀ ਸਾਰੀ ਉਥਲ ਫੁਥਲ ਜੋ ਵੀ ਉਹਨਾਂ ਨੇ ਕਾਰਵਾਈ ਕੀਤੀ, ਇਧਰੋਂ ਸਾਰੇ ਪਰਸ ਜੋ ਵੀ ਉਹਨਾਂ ਨੇ ਸਾਰੀ ਕਾਰਵਾਈ ਕਰਕੇ ਫਿਰ ਉਹ ਬੜੇ ਆਰਾਮ ਨਾਲ ਦੂਸਰੇ ਕਮਰੇ ਦੇ ਵਿੱਚ ਪੱਖੇ ਚਲਾ ਕੇ ਰੈਸਟ ਕਰਕੇ ਗਏ ਨੇ। ਇਹ ਨਹੀਂ ਪਤਾ ਕਿੰਨੀ ਦੇਰ ਕੀਤੀ, ਪੰਜ ਮਿੰਟ ਕੀਤੀ ਕਿ ਇੱਕ ਘੰਟਾ ਕੀਤੀ, ਇਹ ਹੁਣ ਉਹਨਾਂ ਨੂੰ ਪਤਾ ਵਾ।
ਤਸੱਲੀ ਬਖਸ਼ ਕੰਮ ਕਰਕੇ ਗਏ ਨੇ ਆਪਣਾ, ਜਿੰਨੀ ਵੀ ਹੈ ਆਪਣੀ ਇਹ ਕਾਰਵਾਈ ਕੀਤੀ ਹੈ ਉਹਨਾਂ ਨੇ ਆਰਾਮ ਨਾਲ। ਪਹਿਲੇ ਥੱਲੇ ਉਹਨਾਂ ਨੇ ਚੋਰੀ ਕੀਤੀ ਹੈ, ਚੋਰੀ ਕਰਕੇ ਇੱਥੇ ਬੈਠ ਕੇ ਆਪਣਾ ਇਹ ਵੀ ਅਲਮਾਰੀਆਂ ਫਰੋਲੀਆਂ ਨੇ, ਆਪਣਾ ਸਾਰੇ ਪਰਸ ਪੁਰਸ ਵੇਖੇ ਨੇ, ਚੈੱਕ ਕੀਤੇ ਨੇ। ਬਾਅਦ ਚ ਪਤਾ ਨਹੀਂ ਘੰਟਾ ਦੋ ਘੰਟਾ ਆਰਾਮ ਵੀ ਕੀਤਾ ਉਹਨਾਂ ਨੇ ਤੇ ਫਿਰ ਉਹ ਆਪਣੀ ਕਾਰਵਾਈ ਕਰਕੇ ਤੇ ਫਿਰ ਉਹ ਚਲ ਗਏ ਨੇ।
ਠੀਕ ਆ।
ਏਐਸਆਈ ਦੱਸ ਦਿੱਤਾ ਸੀ ਉਹਨਾਂ ਨੂੰ, ਉਹਨਾਂ ਦੇ ਮਾਈਂਡ 'ਚ ਪਾਤਾ ਸੀ
ਹੂੰ।
ਸ਼ੱਕ ਦੇ ਤੌਰ ਤੇ।
ਅੱਛਾ ਅੱਛਾ, ਨਹੀਂ ਠੀਕ ਆ।
ਸਮਝ ਲੱਗੀ ਨਾ?
ਆਹੋ।
ਵੀ ਬਿਲਕੁਲ।
ਮੈਂ ਸਮਝ ਗਿਆ। ਹੂੰ। ਨਹੀਂ ਠੀਕ ਆ, ਉਹਨਾਂ ਕੋਲ ਫਿਰ ਇਨਵੈਸਟੀਗੇਸ਼ਨ ਤੇ ਹੋਣੀ ਚਾਹੀਦੀ ਆ।
ਫਿਰ।
ਹੈਂ, ਪਿਛਲਾ ਜਦੋਂ ਇਹ ਗਹਿਣਾ ਚੋਰੀ ਚੋਰੀ ਹੋਇਆ ਜਿੰਨਾ ਵੀ ਹੈ, ਚਲੋ ਲੱਖ ਦਾ, ਸਵਾ ਲੱਖ ਦਾ, ਡੇਢ ਲੱਖ ਦਾ, ਉਹਦੇ ਵਿੱਚ ਇੱਕ ਟੌਪਸਾਂ ਦੀ ਜੋੜੀ ਹੋਰ ਪਈ ਸੀ ਕੋਲ,
ਇਹ ਤੁਹਾਡੀਆਂ ਬਾਰੀਆਂ ਬੰਦ ਸਨ? ਆਹ ਵਾਲੀਆਂ ਸਭ ਬੰਦ ਸੀ, ਕੋਈ ਖੁੱਲੀ ਹੋਈ?
ਟੌਪਸਾਂ ਦੀ ਜੋੜੀ ਇੱਕ ਹੋਰ ਕੋਲ ਪਈ।
ਕੋਈ ਨਹੀਂ, ਮੈਂ
ਅੱਗੇ ਵਾਲਾ, ਅੱਗੇ ਵਾਲਾ, ਉਧਰੋਂ ਉਧਰੋਂ ਅੱਗੇ ਅੱਗੇ।
ਇਧਰੋਂ ਆਏ।
ਉਹ ਉੱਤੋਂ।
ਹਾਂਜੀ, ਇਹ ਦੋ ਤਰ੍ਹਾਂ ਦਾ ਸ਼ੱਕ ਹੈ।
ਹਾਂ ਆ
ਇਹ ਇਹ ਕਿੰਨਾ ਦਾ ਕੋਠਾ ਵਾ?
ਇਹ ਪਿੱਛੇ ਮੰਗੇ ਹੋਣਾ ਦਾ, ਉਸ ਤੋਂ ਪਿੱਛੇ ਚਲੇ ਜਾਂਦੇ ਤੇ ਪਿੰਕੇ
ਆ ਸਾਹਮਣੇ ਭਿੰਦਰ ਹੋਣਾ ਦਾ।
ਪਿੰਦਰ ਹੋਣਾ।
ਅੱਛਾ, ਭਿੰਦਰ।
ਪਿੰਦਰ।
ਪਿੰਦਰ ਪੁਸ਼ਪੈਨ।
ਪਰਲੇ ਪਰਲੇ।
ਹਾਂ, ਠੀਕ।
ਤੇ ਇਹ ਇਧਰੋਂ ਆਏ ਨੇ।
ਨਹੀਂ, ਜਿੰਦੇ ਦਾ ਤਾਲਾ ਤੋੜਿਆ ਨੇ, ਜਿਹੜਾ ਸੁੱਖੇ ਦਾ ਮੁੰਡਾ ਸੀ, ਉਹਦਾ ਦਰਵਾਜ਼ਾ ਤੋੜੇ ਸਾਰੇ, ਮਤਲਬ ਕਿ ਮੇਨ ਲੋਕ ਵਾਲਾ ਤਾਲਾ ਤਾਲਾ ਨਾ।
ਤੁਸੀਂ ਅੱਗੇ ਕੋਠੇ ਕੀ ਕਰਕੇ ਗਏ? ਕੁਛ ਹੋਰ ਲੈਣਗੇ ਕੋਠੇ ਨਹੀਂ, ਆਹ ਲਿਖਣੀ ਸੀ। ਹਾਂਜੀ, ਤੁਹਾਡੇ ਘਰ ਪੰਜ ਲੱਖ ਦੀ ਰਾਤ ਚੋਰੀ ਹੋ ਗਈ ਹੈ, ਕਿਸ ਤਰ੍ਹਾਂ ਇਹ ਸਾਰੀ ਘਟਨਾ ਵਾਪਰੀ?
ਇਹ ਜੀ ਅਸੀਂ ਆਏ ਸਾਂ ਆਪਣਾ ਅਨੰਦਪੁਰ ਸਾਹਿਬ ਗਏ ਸਾਂ, ਮੇਲੇ ਦੇ ਦਰਸ਼ਨ ਆਪਣਾ ਕਰਨ ਗਏ ਸਾਂ, ਵਾਪਸ ਆਏ ਹਾਂ ਅਤੇ ਆ ਕੇ ਜਦੋਂ ਅਸੀਂ ਵੇਖਿਆ ਵਾ ਕਿ ਅੰਦਰ ਆਪਣਾ ਪਿਛਲਾ ਕਮ ਜਾਲੇ ਦੇ ਉਹਦੇ ਦੇ ਤਾਲੇ ਟੁੱਟੇ ਹੋਏ ਨੇ। ਅਤੇ ਫਿਰ ਅੱਗੇ ਆਪਾਂ ਆਏ ਹਾਂ ਜਦੋਂ ਅਤੇ ਦਰਵਾਜ਼ਾ ਵੀ ਮਤਲਬ ਇੱਥੋਂ ਸਾਰਾ ਹੀ ਹੈ ਨਹੀਂ ਸੀ, ਟੁੱਟਿਆ ਪਿਆ ਸੀ ਅਤੇ ਅੰਦਰ ਚੋਰੀ ਹੋਈ ਪਈ ਸੀ ਅੰਦਰ। ਅਤੇ ਹੁਣ ਬਾਕੀ ਆਪਾਂ ਵੇਖਿਆ ਜਦੋਂ ਅੰਦਰ ਕਿ ਕੈਸ਼ ਪੈਸੇ ਹੈ ਨਹੀਂ, ਬਿਲਕੁਲ ਵੀ ਨਹੀਂ ਵਿੱਚ ਹੈਗੇ ਸਾਰੇ।
ਤੇ ਤੁਸੀਂ ਆਣ ਕੇ ਦੇਖਿਆ ਕਿ ਤੁਹਾਡੇ ਕਿੱਥੇ ਅਹ ਵੀ ਤਾਲੇ ਟੁੱਟੇ ਸੀ ਸਾਰੇ?
ਹਾਂਜੀ, ਜਦੋਂ ਆਏ ਫਿਰ ਦੇਖਿਆ ਜੀ, ਫਿਰ ਜਦੋਂ ਤਾਲੇ ਟੁੱਟੇ ਹੋਏ ਸੀ ਮਗਰਲੇ ਬੰਨੇ ਜੀ, ਮਗਰ ਜਿਹੜਾ ਸਾਡਾ ਰਾਹ ਹੈਗਾ ਨਾ ਪਿਛਲੇ ਉੱਪਰ ਉਹ ਮਤਲਬ ਉਹਦੇ ਤਾਲੇ ਟੁੱਟੇ ਪਏ ਸੀ ਅਤੇ ਮਗਰ ਸਾਰਾ ਹੀ ਚੋਰੀ ਹੋਇਆ ਪਿਆ ਸੀ ਵਿੱਚੋਂ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਜੀ ਮੰਗ ਕਰਦੇ ਹਾਂ ਕਿ ਅਸੀਂ ਦਰਖਾਸਤ ਦਿੱਤੀ ਹੈ ਪੁਲਿਸ ਨੂੰ ਜੀ।
ਪੁਲਿਸ ਨੂੰ ਦਰਖਾਸਤ ਦਿੱਤੀ?
ਅਸੀਂ ਮੰਗ ਕਰਦੇ ਹਾਂ ਸਾਡੀ ਤਾਂ ਸੁਣਵਾਈ ਹੋਵੇ ਪਹਿਲਾਂ ਤਾਂ ਸਾਡੀ ਜਲਦੀ ਤੋਂ ਜਲਦੀ ਇਹ ਮਤਲਬ ਸਾਨੂੰ ਕੀਤਾ ਜਾਵੇ ਕਿ ਇਹ ਇਸ ਬਾਰੇ ਜੇ ਅਗਰ ਬਾਈ ਚਾਂਸ ਸਾਡੇ ਪੁਲਿਸ ਨਹੀਂ ਇਹ ਸੁਣਦੀ, ਅਸੀਂ ਦਰਖਾਸਤ ਦੇ ਕੇ ਆਏ ਹਾਂ, ਅਸੀਂ ਉੱਚ ਅਫਸਰਾਂ ਤੱਕ ਵੀ ਜਾਵਾਂਗੇ, ਅਸੀਂ ਚੁੱਪ ਕੇ ਨਹੀਂ ਬੈਠਣਾ। ਅਸੀਂ ਇਹ ਚੀਜ਼ ਨੂੰ ਐਤਕੀ ਬਿਲਕੁਲ ਨਹੀਂ ਛੱਡਣਾ ਕਿ ਇਹ ਕੰਮ ਕਿਉਂ ਹੋਇਆ ਗਲਤ, ਇਹ ਜਿਹੜਾ ਅਸੀਂ ਛੱਡ ਕੱਢ ਕੇ ਛੱਡਣਾ।
ਠੀਕ ਹੈ, ਠੀਕ। ਹਾਂਜੀ ਭਾਲੇ ਸਾਹਿਬ, ਕਿਸ ਤਰ੍ਹਾਂ ਇਹ ਘਟਨਾ ਵਾਪਰੀ ਤੇ ਕਿੰਨੇ ਪੈਸੇ ਤੁਹਾਡੇ ਚੋਰੀ ਹੋਏ ਹੈ ਜੀ ਰਾਤੀ?
ਦੇਖੋ ਜੀ, ਘਟਨਾ ਇਸ ਤਰ੍ਹਾਂ ਵਾਪਰੀ ਹੈ ਜੀ, ਇੱਕ ਤੇ ਮੇਨ ਗੇਟ ਉਹ ਵੀ ਬੰਦ ਹੈ ਵੱਡਾ, ਤੇ ਇਹ ਵੀ ਮੇਨ ਗੇਟ ਬੰਦ ਹੈ। ਤੇ ਦੇਖੋ ਚੋਰ ਇਧਰੋਂ ਥਾਣੀ ਆਏ ਨੇ, ਇਹ ਉੱਪਰੋਂ ਆ ਕੇ ਤੇ ਉਹਨਾਂ ਨੇ ਇਹ ਮੇਨ ਗੇਟ ਦਾ ਜਿਹੜਾ ਇਹ ਤਾਲਾ ਸੀਗਾ, ਤਾਲਾ ਉਹ ਦੇਖੋ ਟੁੱਟਾ ਹੋਇਆ, ਤੇ ਕਾਲਾ ਤਾਲਾ ਤੋੜ ਕੇ ਤੇ ਅੰਦਰ ਗਏ ਨੇ। ਤੇ ਜਿਹੜਾ ਮੇਨ ਦਰਵਾਜ਼ਾ, ਉਹ ਮੇਨ ਦਰਵਾਜ਼ੇ ਨੂੰ ਉਹਨਾਂ ਨੇ ਕਈ ਛੈਣੀ ਹਥੌੜੀ ਜਾਂ ਕਿਸੇ ਦਾਤਰ ਨਾਲ ਉਹਨਾਂ ਨੇ ਤੋੜ ਕੇ ਤੇ ਆਪਣਾ ਪੰਜ ਸਾਢੇ ਪੰਜ ਲੱਖ ਦੇ ਕਰੀਬ ਕਰੀਬ ਉਹ ਚੋਰੀ ਕਰਕੇ ਲੈ ਕੇ ਗਏ ਨੇ। ਤੇ ਬਾਕੀ ਘਟਨਾ ਬਹੁਤ ਮਾੜੀ ਹੈ, ਜੋ ਵੀ ਜਿਸ ਤਰ੍ਹਾਂ ਵੀ ਇਹਨਾਂ ਨੇ ਕੰਮ ਕੀਤਾ। ਇਹ ਘਟਨਾ ਦੂਜੀ ਵਾਰੀ ਵਾਪਰੀ ਹੈ ਜੀ।
ਇਸ ਤੋਂ ਪਹਿਲਾਂ ਵੀ?
ਹਾਂਜੀ, ਪਹਿਲੇ ਵੀ ਡੇਢ ਦੋ ਸਾਲ ਡੇਢ ਸਾਲ ਪਹਿਲੇ ਬੱਚੇ ਦਾ ਧੀਮਾਨ ਸੀਗਾ, ਅਸੀਂ ਗਏ ਸੀਗੇ ਉੱਥੇ ਆਪਣਾ ਸੋਨੀ ਪੈਲਸ, ਤੇ ਪਿੱਛੋਂ ਡੇਢ ਦੋ ਲੱਖ ਰੁਪਏ ਦਾ ਗਹਿਣਾ ਸੀਗਾ, ਉਹ ਚੋਰੀ ਕਰਕੇ ਲੈ ਗਏ ਸਨ। ਤੇ ਦੂਜੀ ਵਾਰੀ ਇਹ ਹੁਣ ਕੰਮ ਹੋਇਆ ਜਿਹੜਾ ਪੰਜ ਸਵਾ ਪੰਜ ਲੱਖ ਦੇ ਕਰੀਬ ਕਰੀਬ ਜਿਹੜਾ ਕੈਸ਼ ਚੋਰੀ ਕਰਕੇ ਲੈ ਕੇ ਗਏ ਨੇ।
ਇੱਥੇ ਅਹ, ਕਿੰਨੇ ਪਰਿਵਾਰ ਰਹਿੰਦੇ ਤੁਸੀਂ ਘਰ 'ਚ?
ਪਰਿਵਾਰ ਦੇਖੋ ਜੀ ਇਸ ਟਾਈਮ ਦੋ ਰਹਿੰਦੇ ਨੇ, ਛੋਟਾ ਚਾਚਾ ਜੀ ਦਾ ਬੇਟਾ ਸਰਦਾਰ ਮੋਹਨ ਸਿੰਘ ਭਾਟੀਆ ਜੀ ਦਾ, ਅਹ ਸੂਰਜ ਨਾਂ ਹੈ, ਉਹ ਥੱਲੇ ਰਹਿੰਦਾ ਤੇ ਮੇਰੇ ਵੱਡੇ ਭਾਈ ਸਾਹਿਬ ਨੇ ਜਿਹੜੇ ਉੱਪਰ ਰਹਿੰਦੇ ਨੇ ਸੈਕੰਡ ਫਲੋਰ ਤੇ।
ਅੱਛਾ, ਉੱਪ- ਉੱਪਰ ਵੀ ਉਹਨਾਂ ਫੁੱਲ ਫਰਾਈ ਕੀਤੀ?
ਉੱਪਰ ਉਹਨਾਂ ਨੇ ਫੁੱਲਾ ਫਰਾਈ ਕੀਤੀ ਹੈ। ਦੂਸਰੇ ਕਮਰੇ ਦਾ ਉਹ ਪੱਖਾ ਚਲਾ ਕੇ ਗਏ ਨੇ, ਆਰਾਮ ਕਰਕੇ ਗਏ ਨੇ ਅੱਧਾ ਪੌਣਾ ਘੰਟਾ, ਚਲੋ ਜਿਸ ਤਰ੍ਹਾਂ ਵੀ ਉਹਨਾਂ ਨੇ ਬੈਠੇ ਖਲੋਤੇ ਨੇ।
ਆਰਾਮ ਕਰ
ਅਲਮਾਰੀਆਂ ਫਰੋਲ ਕੇ ਗਏ ਨੇ, ਸਾਰੀਆਂ ਅਲਮਾਰੀਆਂ 'ਚ ਵੇਖਿਆ ਉਹਨਾਂ ਨੂੰ, ਉਹਨੇ ਉੱਥੇ ਕੱਖ ਨਹੀਂ ਲੱਭਾ। ਥੱਲੇ ਆਪਣਾ ਪੂਰਾ ਆਪਣੀ ਕਾਰਵਾਈ ਕਰਕੇ ਗਏ ਨੇ। ਪੰਜ ਲੱਖ ਰੁਪਏ ਚੋਰੀ ਕਰਕੇ ਲੈ ਗਏ ਨੇ। ਤੇ ਬਾਕੀ ਅਸੀਂ ਤੇ ਕਹਿੰਦੇ ਕਿ ਇਹ ਕਾਰਵਾਈ ਦੇ ਪਿੱਛੇ ਸਾਰੇ ਪੁਲਿਸ ਵਾਲਿਆਂ ਨੂੰ ਅਸੀਂ ਰਾਤੀ ਰਿਪੋਰਟ ਲਿਖਾਈ ਹੈ ਪੌਣੇ ਇੱਕ ਵਜੇ ਨਾਲ, ਤੇ ਇਹ ਕਾਰਵਾਈ ਪੂਰੇ ਚੰਗੇ ਤਰੀਕੇ ਨਾਲ ਹੋਣੀ ਚਾਹੀਦੀ ਹੈ। ਨਹੀਂ ਵੀ ਇਹ ਕਾਰਵਾਈ ਅਗਰ ਇਹ ਕਰਨਗੇ ਪੁਲਿਸ ਵਾਲੇ, ਤੇ ਫਿਰ ਅਸੀਂ ਉਹ ਉੱਪਰ ਤੱਕ ਵੀ ਜਿਹੜੇ ਅਫਸਰਾਂ ਤੱਕ ਜਿਸ ਤਰ੍ਹਾਂ ਵੀ ਹੋਏਗੀ, ਅਸੀਂ ਚਾਹੁੰਦੇ ਕਿ ਉੱਥੋਂ ਤੱਕ ਕਰੀਏ ਕੰਮ।
ਠੀਕ ਹੈ, ਰਿਕਾਰਡ ਕਰਦੇ। ਅੱਛਾ, ਕਬ ਬੋਲੀ ਜਾਓ ਤੁਸੀਂ।
ਜਦੋਂ ਅੱਜ ਤੋਂ ਡੇਢ ਸਾਲ ਪਹਿਲੇ ਵੀ ਚੋਰੀ ਹੋਈ ਹੈ, ਅਸੀਂ ਘਰੋਂ ਹੋਈ ਹੈ, ਇਹ ਬੰਦਾ ਵੀ ਉਹੀ ਹੈ।
ਅੱਛਾ, ਡੇਢ ਸਾਲ ਪਹਿਲਾਂ ਵੀ ਘਰੋਂ ਹੀ ਹੋਈ ਆ? ਹੂੰ।
ਉਦੋਂ ਇਹ ਮੁੰਡੇ ਦਾ ਧੀਮਾਨ ਸੀ, ਮੁੰਡੇ ਦਾ ਧੀਮਾਨ ਹੀ, ਸਾਰੇ ਨੇ ਉੱਥੇ ਗਏ ਹਾਂ ਸੋਨੀ ਪੈਲੇਸ।
ਅੱਛਾ, ਜਦੋਂ ਉਦੋਂ ਹੋਈ?
ਹਾਂ,
ਹਾਂ,
ਅੱਛਾ
ਸੋਨੀ ਪੈਲੇਸ ਗਏ ਆ ਤੇ ਉਦੋਂ ਇਹ ਚੋਰੀ ਹੋਈ ਹੈ।
ਅਸੀਂ ਉਦੋਂ
ਅੱਛਾ, ਉਦੋਂ ਸੋਨਾ ਗਿਆ।
ਹਾਂ, ਉਦੋਂ ਵੀ ਉਧਰੋਂ ਹੀ ਆਏ ਨੇ, ਉਧਰੋਂ ਆਏ ਨੇ ਤੇ ਮਤਲਬ ਕਿ ਕਮ ਉਹ ਦੂਜੇ ਕ- ਪਰਲੇ ਕਮਰੇ 'ਚ ਅਲਮਾਰੀ 'ਚ ਪਿਆ ਸੀ ਗਹਿਣਾ, ਤੇ ਉਹ ਗਹਿਣਾ ਚੋਰੀ ਕਰਕੇ ਲੈ ਗਏ।
ਉਸ ਟਾਈਮ ਤੇ ਨਾਂ ਨਹੀਂ ਦਿੱਤਾ, ਇੱਧਰੋਂ ਹੀ ਆਏ ਨੇ ਉਦੋਂ ਵੀ। ਗਹਿਣਾ ਹੋਰ ਵੀ ਉੱਥੇ ਪੈਸੇ ਪਏ, ਗਹਿਣੇ ਨਹੀਂ ਕੁਛ
ਤੇ ਸੀਸੀਟੀਵੀ ਨਹੀਂ ਕੋਈ ਹੈਗੀ ਫੁਟੇਜ?
ਨਾ, ਉਹ ਨਹੀਂ ਹੈ।
ਤਾਂ ਹੁਣ ਵੀ ਨਹੀਂ ਹੈਗੀ ਕੁਛ ਵੀ, ਹੁਣ ਹਲੇ ਕਢਾਣੀ ਹੈ।
ਪੁਲਿਸ ਵਾਲੇ ਆਏ ਹੁਣ?
ਪੁਲਿਸ ਵਾਲੇ ਕਰ ਗਏ ਨੇ, ਦੱਸ ਗਏ ਨੇ।
ਪੁਲਿਸ ਵਾਲੇ ਸਵੇਰੇ ਕਾਰਵਾਈ ਕਰ ਗਏ ਨੇ ਆਪਣਾ, ਉਹ ਕਹਿੰਦੇ ਨੇ ਪੰਜ ਵਜੇ ਤੁਸੀਂ ਨਾਲੇ ਆ ਕੇ ਮਿਲ
ਆਹੋ।
ਐਸ ਐਚ ਓ ਸਾਹਿਬ ਅੱਜ ਬਿਜੀ ਨਾ,
ਲੈਣਗੇ।
ਉਹ ਅੱਛਾ, ਰੋਡ ਸ਼ੋਅ ਸੀ।
ਰੋਡ ਸ਼ੋਅ ਕਰਕੇ।
ਤੇ ਹੁਣ ਵੀ ਇਹ ਰਾਤੀ ਅਸੀਂ ਆਏ ਆ, ਰਾਤੀ ਅਸੀਂ ਪਹੁੰਚੇ ਆ।
ਹਾਂ, ਆਉਂਦਿਆਂ ਤੇ ਸ਼- ਜਿੰਦਰਾ ਟੁੱਟਾ।
ਆਂਦਿਆਂ ਨੂੰ ਦੰਦਰਾ ਤੇ ਟੁੱਟਾ ਹੀ ਹੋਇਆ ਸੀ ਨਾ,
ਹਾਂ,
ਹੂੰ।
ਤੋੜ ਕੇ ਕਾਂਡ ਕਰਕੇ ਫਿਰ ਕੁੰਡੀ ਮਾਰ ਕੇ ਤੇ ਨਿਕਲ ਗਏ।
ਤਾਲਾ ਟੁੱਟਾ ਹੈ, ਬਾਅਦ ਚ ਆ ਕੇ ਵੇਖਿਆ ਇਹ ਦਰਵਾਜ਼ਾ ਵੀ ਟੁੱਟਾ ਹੋਇਆ ਸੀਗਾ। ਇਹ ਦਰਵਾਜ਼ਾ, ਇਹ ਦਾਤਰ ਦੂਤਰ ਵੱਜੇ ਨੇ, ਆਹ ਦਾਤਰ ਵੱਜੇ ਨੇ।
ਓਕੇ, ਅਸੀਂ ਸ਼ਨੀਵਾਰ ਅਨੰਦਪੁਰ ਸਾਹਿਬ ਗਏ ਸੀ। ਉੱਪਰੋਂ ਵੀ ਉੱਪਰਲਾ ਪਰਿਵਾਰ, ਨੀਚੇ ਵਾਲੇ ਪਰਿਵਾਰ ਅਸੀਂ ਗਏ ਅਨੰਦਪੁਰ ਸਾਹਿਬ ਜੀ। ਅਤੇ ਜਦੋਂ ਆਏ ਵੇਖਿਆ ਕਿ ਵੀ ਘਰ 'ਚ ਐਂਟਰੀ ਹੋਈ ਅਤੇ ਨਾਲ ਮੇਨ ਗੇਟ ਬਿਲਕੁਲ ਬੰਦ ਸੀ। ਜਿਹੜਾ ਅੰਦਰਲੇ ਗੇਟ 'ਤੇ ਜਿੱਥੇ ਤਾਲਾ ਲੱਗਾ ਹੋਇਆ ਸੀ, ਉਹ ਤਾਲਾ ਬਿਲਕੁਲ ਟੁੱਟਾ ਹੋਇਆ ਸੀ। ਅਸੀਂ ਫਿਰ ਦੂਸਰਾ ਮੇਨ ਗੇਟ ਜਿਹੜਾ ਲੱਕੜ ਵਾਲੇ ਦਰਵਾਜ਼ੇ 'ਤੇ ਉਹਨਾਂ ਨੇ ਦਾਤਰ ਦੂਤਰ ਮਾਰ ਕੇ, ਜੋ ਵੀ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਦਾਤਰ ਦੂਤਰ ਮਾਰ ਕੇ ਅਤੇ ਅੰਦਰੋਂ ਪੰਜ ਲੱਖ ਰੁਪਈਆ ਲੈ ਕੇ, ਪੰਜ ਸਾਢੇ ਪੰਜ ਦੇ ਕਰੀਬ ਕਰੀਬ ਸੀ ਕੈਸ਼ ਜੋ ਲੈ ਗਏ ਲੁੱਟ ਮਤਲਬ ਕਿ ਚੋਰੀ ਕਰਕੇ। ਫਿਰ ਉਹ ਉੱਪਰ ਗਏ ਨੇ, ਉੱਪਰ ਜਾ ਕੇ ਉਹਨਾਂ ਨੇ ਸਾਰੀ ਫੋਲਾ ਫਲਾਈ ਕੀਤੀ ਹੈ ਵੀ ਚੰਗੇ ਤਰੀਕੇ ਨਾਲ ਅਲਮਾਰੀਆਂ ਫੋਲੀਆਂ, ਉੱਥੋਂ ਉਹਨਾਂ ਨੂੰ ਕੁਛ ਨਹੀਂ ਲੱਭਾ। ਫਿਰ ਉਹ ਤਸੱਲੀ ਦੇ ਨਾਲ ਫਿਰ ਬੈਠੇ ਰਹੇ ਨੇ। ਸਾਨੂੰ ਇੰਨਾ ਪਤਾ ਵਾ ਹੈਗਾ ਘਰ ਦਾ ਬੰਦਾ ਕੋਈ ਭੇਤੀ ਬੰਦਾ ਵਾ, ਜੋ ਵੀ ਹੈ ਲਾਗੇ ਚਾਗੇ ਦਾ ਹੋਏਗਾ, ਕਿਉਂਕਿ ਜਿਸ ਨੂੰ ਸਾਰੀ ਚੀਜ਼ ਦੀ ਡਿਟੇਲ ਦਾ ਪਤਾ ਵਾ ਵੀ ਅਸੀਂ ਕਿੱਥੇ ਗਏ ਹਾਂ, ਕੀ ਹੋਇਆ ਵਾ। ਬੜੀ ਤਸੱਲੀ ਨਾਲ ਉੱਥੇ ਚੋਰੀ ਕਰਕੇ ਸਾਰਾ ਸਮਾਨ ਕੈਸ਼ ਲੈ ਗਿਆ ਵਾ। ਸਾਨੂੰ ਪ੍ਰਸ਼ਾਸਨ ਵੱਲੋਂ ਹੁਣ ਇਹੋ ਉਮੀਦ ਹੈ ਵੀ ਉਹ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਅਗਰ ਉਹ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ, ਅਸੀਂ ਹੁਣ ਉੱਪਰ ਤੱਕ ਫਿਰ ਪਹੁੰਚ ਕਰਾਵਾਂਗੇ।
ਠੀਕ।